ਨੇ ਗੁਰੂ ਪਾਤਸ਼ਾਹ ਕਿਰਪਾ ਕਰਨ, ਪੰਜਾਬ ਦੀ ਧਰਤੀ ਇਸੇ ਤਰ੍ਹਾਂ ਹੀ ਆਬਾਦ ਪਵਿੱਤਰ ਬਣੇ। ਆਪਾਂ ਤੋਂ ਵੱਧ ਗੁਰੂ ਸੰਗਤਾਂ ਨੇ ਸ਼ਬਦ ਦੇ ਨਾਲ ਜੁੜਨ ਦੀ ਕਿਰਪਾਲਤਾ ਕਰਨੀ। ਰਤੜੇ ਜਿਨ ਕੇ ਚੋਲੇ ਰਤੜੇ, ਜਿਨ ਕੇ ਚੋਲੇ, ਜਿਨ ਕੇ ਚੋਲੇ ਰਤੜੇ, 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 ਜਿਨ ਕੇ ਚੋਲੇ, ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ। ਪੁਰਸ਼ਾਂ ਨੂੰ ਲੰਮੀ ਦੀਰਘ ਆਯੂ ਬਖਸ਼ਣ। ਸੋ ਨਿਹੰਗ ਸਿੰਘ ਜਥੇਬੰਦੀਆਂ, ਸਮੂਹ ਸੇਵਾਦਾਰ, ਵੱਖ ਵੱਖ ਨਗਰਾਂ ਦੀਆਂ ਪੰਚਾਇਤਾਂ ਪਹੁੰਚੀਆਂ ਨੇ, ਬਹੁਤ ਬਹੁਤ ਜੀਓ ਆਖਦੇ ਆ। ਸੋ ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸ਼ਬਦ ਹੈ, ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ। ਪ੍ਰਮਾਤਮਾ ਕਿੱਥੇ ਹੈ? ਲਬ ਰੰਗਾਏ। ਇਹੋ ਤਨ ਮਾਇਆ ਪਾਇਆ ਪਿਆਰੇ, ਲੀਤੜਾ ਲਬ ਰੰਗਾਏ, ਲੀਤੜਾ ਲਬ ਰੰਗਾਏ। ਮੇਰੇ ਕੰਤ ਨਾ ਪਾਵੈ ਚੋਲੜਾ ਪਿਆਰੇ। ਇਹੋ ਤਨ ਮਾਇਆ ਪਾਇਆ, ਕਿਉ ਤਨ ਸੇ ਜਾਏ। ਜਿਨ ਕੇ ਚੋਲੇ ਰਤੜੇ, ਜਿਨ ਕੇ ਚੋਲੇ ਰਤੜੇ, ਜਿਨ ਕੇ ਚੋਲੇ ਰਤੜੇ, ਜਿਨ ਕੇ ਚੋਲੇ ਰਤੜੇ, ਜਿਨ ਕੇ ਚੋਲੇ। ਹਉ ਕੁਰਬਾਨੈ ਜਾਉ ਮੇਰਾ, ਹਉ ਸਤਿਗੁਰ ਭਾਨੈ ਜਾਉ, ਹਉ ਸਤਿਗੁਰ ਭਾਨੈ ਜਾਉ। ਜਿਨ ਕੇ ਚੋਲੇ ਰਤੜੇ, ਜਿਨ ਕੇ ਚੋਲੇ ਰਤੜੇ, ਜਿਨ ਕੇ ਚੋਲੇ ਰਤੜੇ, ਜਿਨ ਕੇ ਚੋਲੇ ਰਤੜੇ, ਜਿਨ ਕੇ ਚੋਲੇ।
ਕੇ ਚੋਲੇ ਰਤੜੇ, ਜਿਨ ਕੇ ਚੋਲੇ ਰਤੜੇ, ਜਿਨ ਕੇ ਚੋਲੇ ਰਤੜੇ, ਜਿਨ ਕੇ ਚੋਲੇ ਰਤੜੇ, ਜਿਨ ਕੇ ਚੋਲੇ।
ਕਿ ਕਿਉਂਕਿ ਇਹ ਵੇਈਂ ਜਿਹੜੀ ਹੈ ਉਹ ਆਲੀ ਕਲਾਂ ਆਲੀ ਖੁਰਦ ਵਾਲੀ ਸਾਈਡ ਤੇ ਜਾ ਕੇ
ਬੜੀਆਂ ਕਠਿਨਾਈਆਂ ਵੀ ਆਈਆਂ, ਕਿਉਂਕਿ ਜਦੋਂ ਅਸੀਂ ਕਿਸੇ ਨਿਜ਼ਾਮ ਨੂੰ ਕਿਸੇ
ਤੋਂ ਬਾਅਦ ਦੂਜੀ ਚੀਜ਼ ਜੋ ਉਹਨੇ ਸਾਜੀ ਹੈ, ਉਹ ਸਾਧ ਸੰਗਤ ਜੀ ਕੁਦਰਤ ਹੈ, ਤੇ ਕੁਦਰਤ ਨੂੰ ਸਾਜ ਕੇ।
ਤਾਂ ਕਦੇ ਸੁਣਿਆ ਹੋਣਾ ਦੁਬਈ ਦੇ ਵਿੱਚ ਵੀ ਹੜ੍ਹ ਆਏ, ਕਦੇ ਸੁਣਿਆ ਦੁਬਈ ਦੇ ਵਿੱਚ ਵੀ ਬਰਫ਼ ਪੈ ਗਈ ਹੈ? ਇਹ ਦਰਖਤਾਂ ਨੇ ਪਾ।
ਮੁੱਖ ਕਿਉਂਕਿ ਹਰੇਕ ਸਥਾਨ ਤੇ ਅੱਜ ਨਾਲ ਰੰਡਾ ਸਾਹਿਬ ਆਏ, ਜੀ ਆਇਆਂ ਨੂੰ। ਸੈਨਿਕ ਵੈਲਫੇਅਰ ਸੁਸਾਇਟੀ ਮੋਗੇ ਤੋਂ ਭਾਈ ਚਰਨਜੀਤ ਸਿੰਘ ਪਹੁੰਚੇ ਨੇ, ਜੀ ਆਇਆਂ ਨੂੰ। ਸੁਖਵਿੰਦਰ
ਇੱਕ ਤੜਫ ਮਨ ਦੇ ਵਿੱਚ ਲੈ ਕੇ ਇੱਕ ਮਿਸ਼ਨ ਜੋ ਜਿਹਨੂੰ
ਐਸੋਸੀਏਸ਼ਨ ਜਿਹੜੀ ਹੈ ਉਹ ਤੋਂ ਭਾਈ ਗੁਰਚਰਨ ਸਿੰਘ ਜੀ ਠੱਠੀ, ਇਸੇ ਤਰ੍ਹਾਂ ਹੀ ਪੱਤਰਕਾਰ ਜਗਰੂਪ ਸਿੰਘ ਜੀ ਮਠਾੜੂ ਤੇ ਚਰਨਜੀਤ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਉਚੇਚੇ ਤੌਰ ਤੇ ਆਏ, ਜੀ ਆਇਆਂ ਨੂੰ। ਹੁਣੇ ਹੁਣੇ ਹੀ ਪੱਤਰਕਾਰ ਸੁਲਤਾਨਪੁਰ ਲੋਧੀ ਚ ਵੱਖ-ਵੱਖ ਅਖਬਾਰਾਂ, ਟੀਵੀ ਚੈਨਲਾਂ ਨਾਲ ਸੰਬੰਧਿਤ ਸਾਰੇ ਪੱਤਰਕਾਰ ਅੱਜ ਦੇ ਇਸ ਸਮਾਗਮ ਦੀ ਕਵਰੇਜ ਕਰਨ ਲਈ ਪਹੁੰਚੇ ਹੈ। ਅਸੀਂ ਉਹਨਾਂ ਨੂੰ ਵੀ ਗੁਰੂ ਘਰ ਵੱਲੋਂ ਜੀ ਆਇਆਂ ਕਹਿੰਦੇ ਹਾਂ।
ਨੂੰ ਠੋਲਾ ਮਾਰ ਕੇ ਦੇਖਦੀਆਂ ਸੀ, ਕਦੇ ਕੱਚਾ ਤਾਂ ਨਹੀਂ, ਕਿਤੇ ਟਿੱਲਾ ਤਾਂ ਨਹੀਂ, ਕਿਤੇ ਤੇੜ ਤਾਂ ਨਹੀਂ ਇਹਦੇ।
ਸੋ ਮੈਂ ਮਾਨ ਸਾਹਿਬ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦਾ। ਉਹਨਾਂ ਦੀ ਆਮਦ ਤੇ ਅਸੀਂ ਆਪਣੀ ਖੁਸ਼ੀ ਦਾ ਇਜ਼ਹਾਰ ਕਰਾਂਗੇ ਸਤਿਗੁਰ ਦੇ ਚਰਨਾਂ 'ਚ ਸੀਸ ਨਿਵਾ ਕੇ। ਬੋਲੇ ਸੋ ਨਿਹਾਲ। ਮਾਨ ਸਾਹਿਬ ਨੂੰ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਉਹਨਾਂ ਨੂੰ ਲੈ ਕੇ ਪਹੁੰਚੇ ਨੇ, ਨਾਲ ਸਤਿਕਾਰਯੋਗ ਸੰਤ ਡਸਕੇ ਵਾਲੇ ਬਾਬਾ ਪਰਮਜੀਤ ਸਿੰਘ ਜੀ ਉਚੇਚੇ ਤੌਰ ਤੇ ਆਏ ਨੇ। ਸੋ ਬਹੁਤ ਬਹੁਤ ਧੰਨਵਾਦ ਮਾਨ ਸਾਹਿਬ, ਤੁਸੀਂ ਸਾਡਾ ਸੱਦਾ ਪ੍ਰਵਾਨ ਕੀਤਾ, ਸੰਗਤਾਂ ਨੂੰ ਦਰਸ਼ਨ ਦਿੱਤੇ ਹੈ, ਸੰਗਤ ਨੂੰ ਖੁਸ਼ੀ ਹੁੰਦੀ ਹੈ। ਸ਼ਾਹੀ ਇਮਾਮ ਜੀ ਪਹੁੰਚੇ ਨੇ, ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ। ਇਮਾਮ ਸਾਹਿਬ, ਦੋ ਮਿੰਟ ਮੈਂ ਤੁਹਾਨੂੰ ਬੇਨਤੀ ਕਰਨੀ ਹੈ ਕਿ ਤੁਸੀਂ ਜ਼ਰੂਰ ਸੰਗਤ ਨੂੰ ਸੰਬੋਧਨ ਕਰੋ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ 'ਚ ਸਾਜੀ ਨਿਵਾਜੀ ਸਾਧ ਸੰਗਤ, ਸਤਿਕਾਰ
ਦੀ ਵਿਆਖਿਆ ਕਰਨੀ ਹੋਵੇ, ਇੰਨਾ ਕੁਝ ਸਾਨੂੰ ਖਜ਼ਾਨਾ ਸਾਡੇ
ਗੁਰੂ ਸਾਹਿਬ ਦੇ ਗਏ।
ਹਾਲਾਂਕਿ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਗੁਰੂ ਸਾਹਿਬ ਦੀ ਸੁਰੱਖਿਆ ਲਈ ਕਾਨੂੰਨ ਬਣਾਉਣਾ ਪੈ ਰਿਹਾ ਹੈ, ਜਿਹਦੇ ਕੋਲੋਂ ਅਸੀਂ ਆਪਣੀ ਸੁਰੱਖਿਆ ਮੰਗਣ ਆਉਂਦੇ ਹਾਂ ਸਵੇਰੇ ਸ਼ਾਮ ਕਿ ਸਾਡੇ ਪਰਿਵਾਰ ਨੂੰ ਸੁਰੱਖਿਅਤ ਰੱਖੀ, ਸਾਡੇ ਪਰਿਵਾਰ ਨੂੰ ਤੰਦਰੁਸਤ ਰੱਖੀ ਦਾਤਿਆ। ਪਰ ਜਿਹੜੇ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ, ਬਖਸ਼ੇ ਨਹੀਂ ਜਾਣਗੇ। ਅੱਜ ਇਸ ਹਰਿਆਲੀ ਵਾਲੇ ਇਲਾਕੇ 'ਚ ਆ ਕੇ ਵੈਸੇ ਮਨ ਖੁਸ਼ ਹੋ ਜਾਂਦਾ ਹੈ। ਦਰਖਤ ਵੀ ਲਾਈਏ, ਹਰਿਆਲੀ ਬਚਾਈਏ, ਧਰਤੀ ਬਚਾਈਏ, ਕਿਉਂਕਿ ਆਏ ਤਾਂ ਸਾਰੇ ਇਕੱਠੇ ਹੀ ਸੀ, ਪਰ ਬੰਦੇ ਦਾ ਦਿਮਾਗ ਵਿਕਸਿਤ ਹੋ ਗਿਆ, ਉਹਨੇ ਸਾਰਿਆਂ ਤੇ ਕਾਬੂ ਕਰ ਲਿਆ। ਹਰ ਇੱਕ ਚੀਜ਼ ਨੂੰ ਨੱਥ ਪਾ ਲੈਂਦਾ ਉਹ, ਹਾਥੀਆਂ ਤੱਕ ਨੱਥਾਂ ਪਾ ਲਈਆਂ, ਸ਼ੇਰਾਂ ਤੱਕ ਨੱਥਾਂ ਪਾ ਲਈਆਂ, ਪਰ ਰਹਿਣਾ ਸਾਰਿਆਂ ਨੇ ਇਕੱਠੇ ਹੀ ਹੈ। ਸੋ ਇਸ ਕਰਕੇ ਜੀਓ ਔਰ ਜੀਨੇ ਦੋ, ਰਿਕਸ਼ੇ ਤੇ ਵੀ ਲਿਖਿਆ ਹੁੰਦਾ ਹੈ। ਸੋ ਜਿਉਣਾ ਵੀ ਹੈ ਤੇ ਜਿਉਣ ਦੇਣਾ ਵੀ ਹੈ। ਸਾਡੀ ਕੌਮ ਤਾਂ ਮਾਰਸ਼ਲ ਕੌਮ ਹੈ, ਅਸੀਂ ਤਾਂ ਕੁਰਬਾਨੀਆਂ ਲਈ ਮੰਨੇ ਹੋਏ ਹਾਂ, ਅਸੀਂ ਤਾਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਅਸੀਂ ਤਾਂ ਲੜਾਈਆਂ 'ਚ ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਦੇ ਹਾਂ, ਜਦ ਕਿ ਆ ਹਰਿਆਣਾ ਜਾਂ ਕੋਈ ਹੋਰ ਜਿਹੜੇ ਸਟੇਟਾਂ ਸਾਡੇ ਦੁਸ਼ਮਣ ਨਹੀਂ ਹੈਗੇ, ਤਾਂ ਸਾਡੇ ਭਾਈ ਨੇ, ਪਰ ਆਪਦੇ ਹੱਕ ਦਾ ਨਹੀਂ ਅਸੀਂ ਪਾਣੀ ਦੇ ਸਕਦੇ। ਉਹ ਕਹਿੰਦੇ ਆ ਕਿ ਜੱਟ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ। ਪਿਆਰ ਨਾਲ ਸਾਥੋਂ ਜੋ ਮਰਜ਼ੀ ਲੈ ਲਓ, ਬਾਂਹ ਮਰੋੜ ਕੇ ਕੰਮ ਚੱਲਣਾ ਨਹੀਂ ਸਾਡੇ ਨਾਲ। ਸੋ ਇਸ ਕਰਕੇ ਜਿੰਨਾ ਚਿਰ ਤੁਸੀਂ ਸ਼ਕਤੀ ਬਖਸ਼ੀ ਹੈ, ਪੰਜਾਬ ਦੇ ਹੱਕ 'ਚ ਪੈਨ ਚੱਲੂਗਾ, ਲੋਕਾਂ ਦੇ ਹੱਕ 'ਚ ਪੈਨ ਚੱਲੂਗਾ, ਗਰੀਬਾਂ ਦੇ ਹੱਕ 'ਚ ਪੈਨ ਚੱਲੂਗਾ। ਦਸ ਲੱਖ ਰੁਪਏ ਦਾ ਜੀਵਨ ਬੀਮਾ ਲੈ ਕੇ ਆਇਆ, ਕੋਈ ਲੋੜ ਨਹੀਂ ਕੋਈ ਕਾਗਜ਼ ਭਰਨ ਦੀ, ਕੋਈ ਫਾਰਮ ਭਰਨ ਦੀ। ਰੱਬ ਨਾ ਕਰੇ ਕੋਈ ਬਿਮਾਰੀ ਹੋਵੇ, ਹਸਪਤਾਲ ਜਾਓ, ਆਧਾਰ ਕਾਰਡ ਦਿਖਾ ਦਿਓ, ਵੋਟਰ ਕਾਰਡ ਦਿਖਾ ਦਿਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਕਿਤਾਬ ਸਰਕਾਰ ਕਰੂਗੀ। ਕੋਈ ਬੰਦਾ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਕਿ ਪੈਸੇ ਨਹੀਂ ਹੈਗੇ ਇਸੇ ਕਰਕੇ ਮੰਜੇ ਤੇ ਪਿਆ ਪਿਆ ਸਵਾਸ ਤਿਆਗ ਗਿਆ।
ਸੋ ਜਿੰਨਾ ਅਸੀਂ ਕਰ ਸਕਦੇ ਹਾਂ ਓਨਾ ਕਰੀ ਜਾਂਦੇ ਹਾਂ। ਜਿੰਨਾ ਵਕਤ ਮੁਤਾਬਕ ਸਿਸਟਮ ਥੋੜ੍ਹਾ ਜਿਹਾ ਪਚੱਤਰ ਸਾਲ ਪੁਰਾਣਾ ਵਿਗੜਿਆ ਹੋਇਆ ਹੈ, ਉਹਨੂੰ ਠੀਕ ਕਰ ਕਰਦੇ ਕਰਦੇ ਟਾਈਮ ਲੱਗ ਜੂਗਾ, ਪਰ ਕਰ ਲਾਂਗੇ। ਨੀਤਾਂ ਸਾਫ਼ ਨੇ ਤੇ ਗੁਰੂ ਸਾਹਿਬ ਸਮੱਤ ਬਖਸ਼ਣ, ਗੁਰੂ ਸਾਹਿਬ ਬਲ ਬਖਸ਼ਣ। ਮੈਂ ਇੰਨਾ ਕੁ ਅੱਜ ਬਹੁਤ ਵਡਭਾਗੀ ਸੰਗਤ ਹੈ ਜਿਹੜੀ ਅੱਜ ਇੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਬੈਠੀ ਹੈ। ਮੈਂ ਕੋਈ ਬਹੁਤਾ ਰਾਜਨੀਤਿਕ ਗੱਲਾਂ ਨਹੀਂ ਬੋਲਣੀਆਂ। ਮੇਰੀ ਤਾਂ ਇੱਕੋ ਹੀ ਸੁਰਜੀਤ ਪਾਤਰ ਸਾਹਿਬ ਦਾ ਸ਼ੇਰ ਹੈ ਕਿ ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਜ਼ਮੀਨ ਰੱਖ ਲਈਏ ਫੁੱਲਾਂ ਜੋਗੀ ਤਾਂ ਕਲਮੇ ਆਪਾਂ ਰਲ ਮਿਲ ਕੇ ਲੱਭ ਲਾਂਗੇ। ਇਸੇ ਧਰਤੀ ਤੇ ਭੰਗੜੇ ਵੀ ਪੈਣਗੇ, ਗਿੱਧੇ ਵੀ ਪੈਣਗੇ। ਕਰਨੈਲਾਂ ਜਰਨੈਲਾਂ ਦੀ ਧਰਤੀ ਹੈ, ਫੌਜ 'ਚ ਭਰਤੀ ਹੋਣ ਵਾਸਤੇ ਮਸ਼ਹੂਰ ਆ। ਆਹ ਜਿਹੜਾ ਚਿੱਟੇ ਚੁੱਟੇ ਦਾ ਦਾਗ ਲੱਗ ਗਿਆ ਸੀ, ਉਹਦੇ ਵਿਰੁੱਧ ਵੀ ਬਹੁਤ ਵੱਡਾ ਯੁੱਧ ਚਲਾਇਆ ਹੋਇਆ। ਲੋਕਾਂ ਦਾ ਸਾਥ ਚਾਹੀਦਾ, ਲੋਕ ਸਾਥ ਦੇ ਵੀ ਰਹੇ ਨੇ। ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਨੇ ਉਹ ਮਤੇ ਪਾ ਕੇ ਦੇ ਰਹੀਆਂ ਨੇ ਕਿ ਅਸੀਂ ਆਪਣੇ ਪਿੰਡ 'ਚ ਨਸ਼ਾ ਵੜਨ ਨਹੀਂ ਦੇਣਾ, ਅਸੀਂ ਆਪਣੇ ਪਿੰਡ 'ਚ ਕਿਸੇ ਨੂੰ ਡਰੱਗ ਵੇਚਣ ਨਹੀਂ ਦੇਣੀ, ਜੇ ਕੋਈ ਸਾਡੇ ਪਿੰਡ ਦਾ ਵੇਚਦਾ ਹੋਇਆ ਤਾਂ ਅਸੀਂ ਉਹਦੀ ਜ਼ਮਾਨਤ ਨਹੀਂ ਦੇਣੀ, ਤਾਂ ਜ਼ਮਾਨਤ ਨਹੀਂ ਕਰਾਉਣੀ। ਪੰਜਾਬ ਤੰਦਰੁਸਤ ਰਹੇ, ਹੱਸਦਾ ਖੇਡਦਾ ਰਹੇ। ਬਾਣੀ 'ਚ ਲਿਖਿਆ ਹੱਸਣ ਖੇਡਣ ਮਨ ਕਾ ਚਾਉ। ਤੇ ਪੰਜਾਬ ਹੱਸਦਾ ਵਸਦਾ ਰਹੇ, ਤੰਦਰੁਸਤ ਰਹੇ, ਇਹੀ ਮੇਰੀ ਅਰਦਾਸ ਹੈ। ਬਾਕੀ ਬਾਬਾ ਜੀ ਨੇ ਕੁਝ ਮੰਗਾਂ ਮੈਨੂੰ ਦਿੱਤੀਆਂ ਲਿਖ ਕੇ, ਇਹਨਾਂ ਨੂੰ ਤਾਂ ਕਦੇ ਜਵਾਬ ਦਿੰਦੇ ਨਹੀਂ ਅਸੀਂ। ਇਹ ਆਪ ਵੀ ਇਹਨਾਂ ਕੋਲੇ ਵੀ ਮੰਗਾਂ ਆਉਂਦੀਆਂ ਨੇ ਕਿਉਂਕਿ ਰਾਜ ਸਭਾ ਦੇ ਮੈਂਬਰ ਨੇ। ਕੁਝ ਮੰਗਾਂ ਇਹੋ ਜਿਹੀਆਂ ਨੇ ਜਿਹੜੀਆਂ ਇਹ ਮੇਰੇ ਕੋਲੇ ਲੈ ਆਉਂਦੇ ਆ। ਸੋ ਜਿਵੇਂ ਬਾਬਾ ਜੀ ਕਹਿਣਗੇ ਉਵੇਂ ਹੋ ਜਾਊਗਾ। ਬਸ ਮੇਰੀ ਇੰਨੀ ਕੁ ਹਾਜ਼ਰੀ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਹੀ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਨੂੰ ਪੱਚੀਵੀਂ ਵਰ੍ਹੇਗੰਢ ਦੀ ਲੱਖ ਲੱਖ ਵਧਾਈ ਹੋਵੇ। ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਗੁਰੂ ਚਰਨਾਂ ਦੇ ਵਿੱਚ ਇਸ ਕਾਰਜ ਨੂੰ ਜਿਹੜਾ ਕਿ ਅੱਜ ਤੋਂ ਪੱਚੀ ਸਾਲ ਪਹਿਲਾਂ ਸ਼ੁਰੂ ਹੋਇਆ ਸੀ, ਅੱਜ ਉਹ ਪੂਰੇ ਭਾਰਤ ਦੇ ਵਿੱਚ ਉਦਾਹਰਣ ਬਣ ਗਿਆ। ਇਹ ਪਹਿਲੀ ਪਵਿੱਤਰ ਕਾਲੀ ਵੇਈਂ ਹੈ ਜਿਹੜੀ ਪ੍ਰਦੂਸ਼ਿਤ ਹੋ ਕੇ ਦੁਬਾਰਾ ਉਹਦਾ ਅੰਮ੍ਰਿਤ ਜਲ ਅਸੀਂ ਛਕ ਸਕਦੇ ਹਾਂ, ਉਹਦੇ ਵਿੱਚ ਨਹਾ ਸਕਦੇ ਹਾਂ। ਬਾਰਾਂ ਮਹੀਨੇ ਚੱਲਣ ਵਾਲੀ ਇਹ ਵੇਈਂ ਹੈ। ਇਸੇ ਤਰ੍ਹਾਂ ਹੁਣ ਚਿੱਟੀ ਵੇਈਂ, ਕਾਲਾ ਸਿੰਘਿਆ ਡਰੇਨ ਪਵਿੱਤਰ।
ਸੁੰਦਰ ਬਣਾਏ ਹੋਏ ਪੱਚੀ ਸਾਲ ਅੱਜ ਮੁਕੰਮਲ ਹੋਏ ਤੇ ਇਹਨਾਂ ਪੱਚੀ ਸਾਲਾਂ ਦੀ ਇੱਕ ਲੰਬੀ ਦਾਸ
ਮਰਜ਼ੀ ਵਿਚਾਰ ਇਕੱਠੇ ਕਰੀ ਜਾਓ, ਜੋ ਗੁਰੂ ਨੇ ਸਾਨੂੰ ਉਪਦੇਸ਼ ਦਿੱਤਾ, ਇਹਨੂੰ ਉੱਪਰ ਉਪਦੇਸ਼ ਕਿਸੇ ਨੂੰ ਨਹੀਂ। ਅੱਜ ਸਾਰੇ ਵਿਸ਼ਵ ਨੂੰ ਜੇ ਸਿਹਤ ਦੇ ਸਕਦਾ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਕਦਾ। ਜੋ ਇਹਦੇ ਵਿੱਚ ਪਰਮ ਗਿਆਨ ਆ, ਜੇਕਰ ਉਹ ਗੁਰਸਿੱਖ ਨੂੰ ਮਿਲ ਜਾਏ ਤੇ ਉਹ ਚੀਜ਼ ਜਿਹੜੀ ਹੈਗੀ ਆ ਹੋਰ ਕਿਤੋਂ ਬਾਜ਼ਾਰ ਤੋਂ ਮਿਲਣ ਵਾਲੀ ਨਹੀਂ, ਜਿਹੜੀ ਇਸ ਦਰ ਤੋਂ ਖੁੱਲ੍ਹੀ ਮਿਲਦੀ ਹੈ। ਸੋ ਲੰਬਾ ਸਮਾਂ ਸੇਵਾ ਨੂੰ ਚੱਲਦੇ ਆ, ਬੇਅੰਤ ਤਰ੍ਹਾਂ ਦੇ ਜਿਹੜੇ ਹੈ ਉਤਰਾਅ ਚੜ੍ਹਾਅ, ਹੁਣ ਤੱਕ ਵੀ ਜੋ ਜੋ ਚੁਣੌਤੀਆਂ ਸੀ ਸਮੇਂ ਦੇ ਨਾਲ ਉਹ ਬਦਲਦੀਆਂ ਗਈਆਂ। ਅੱਜ ਇਹਦੇ ਕੰਢੇ ਤੇ ਜਿੰਨੇ ਸਾਰੇ ਸ਼ਹਿਰ ਸੀ, ਕਸਬੇ ਸੀ, ਉਹਨਾਂ ਸਾਰਿਆਂ ਦਾ ਪਾਣੀ ਟਰੀਟ ਹੋ ਕੇ ਖੇਤੀ ਨੂੰ ਲੱਗਦਾ।
ਸਾਉਣ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਇਹ ਕਾਰਜ ਸ਼ੁਰੂ ਕੀਤਾ ਗਿਆ ਤੇ ਪਾਤਸ਼ਾਹ ਜੀ ਨੇ ਕਿਰਪਾ ਵੀ ਕੀਤੀ ਹੈ। ਆਓ ਸਰਬੱਤ ਗੁਰਸੰਗਤਾਂ ਨੇ ਸ਼ਬਦ ਕੀਰਤਨ ਦੇ ਨਾਲ ਕੋਈ ਰਿਸ਼ਤੇਦਾਰ ਆ ਜਾਵੇ, ਕੋਈ ਦੇਸ਼ ਵਿਦੇਸ਼ ਤੋਂ ਸੱਜਣ ਮਿੱਤਰ ਆ ਜਾਵੇ, ਤਾਂ ਜਦੋਂ ਕਹਿੰਦਾ ਕਿ ਚੱਲੀਏ ਕਿਤੇ, ਉਹ ਪਵਿੱਤਰ ਵੇਈਂ ਦੇ ਕਿਨਾਰੇ ਲੈ ਆਉਂਦਾ ਵੀ ਆਓ ਤੁਹਾਨੂੰ ਸਵਰਗ ਦੇ ਦਰਸ਼ਨ ਕਰਾਈਏ।
ਨਾ ਕਰੀ। ਮਹਾਰਾਜ ਜੀ, ਅਸੀਂ ਰੋਜ਼ਾਨਾ ਗੁਰਬਾਣੀ ਦੇ ਅ, ਜਿਹੜੇ ਸ਼ਬਦ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਸਾਰੇ ਅ, ਅਸੀਂ ਸੁਣਦੇ ਵੀ ਹਾਂ, ਪੜ੍ਹਦੇ ਵੀ ਹਾਂ, ਪਰ ਉਹਦੇ ਤੇ ਜ਼ਿਆਦਾਤਰ ਜਿਹੜੀ ਦੁਨੀਆ ਹੈ ਉਹ ਅਮਲ ਨਹੀਂ ਕਰਦੀ। ਉਹਦੇ ਤੇ ਅਮਲ ਕਰਨ ਵਾਸਤੇ ਜਿਸ ਤਰ੍ਹਾਂ ਤੁਸੀਂ ਮਿਸ਼ਨ ਚਲਾਇਆ ਹੈ ਸਾਫ ਸਫਾਈ ਦਾ, ਪਾਣੀ ਦੇ ਅ, ਵੱਡੇ ਜਿਹੜੇ ਉਪਰਾਲੇ ਕੀਤੇ ਸਾਫ ਸਫਾਈ ਨੂੰ, ਕਿਵੇਂ ਉਹਦੇ ਤੇ ਅਸੀਂ ਪੂਰੇ ਉਤਰੀਏ, ਕਿਵੇਂ ਲੋਕਾਂ ਦੇ ਮਨ 'ਚ ਬੈਠੇ ਕਿ ਵਾਕਈ ਜਿਹੜਾ ਪਾਣੀ ਹੈ ਜਾਂ ਪਵਨ ਹੈ, ਸਾਡੇ ਗੁਰੂ ਹੈ, ਮਾਤਾ ਪਿਤਾ ਹੈ, ਕਿਵੇਂ ਲੋਕਾਂ ਨੂੰ ਸਮਝਾਇਆ ਜਾਵੇ?
ਜਿਸ ਤਰੀਕੇ ਨਾਲ ਗੁਰੂ ਨਾਨਕ ਪਾਤਸ਼ਾਹ ਨੇ ਸਮਝਾਇਆ, ਇਦੋਂ ਸੌਖਾ ਤਰੀਕਾ ਹੋਰ ਕੋਈ ਹੋ ਨਹੀਂ ਸਕਦਾ।
ਜੀ।
ਪਵਨ ਨੂੰ ਗੁਰੂ ਕਹਿ ਕੇ, ਪਾਣੀ ਨੂੰ ਪਿਤਾ, ਧਰਤੀ ਨੂੰ ਮਾਂ ਕਹਿ ਕੇ, ਜਿਹੜੇ ਇਹ ਸ਼ਬਦ, ਇਹ ਸਤਿਕਾਰ ਜਿਹੜਾ ਗੁਰੂ ਨੂੰ ਸਤਿਕਾਰ ਦਿੰਦੇ ਆ, ਜਿਹੜਾ ਪੇ ਨੂੰ ਸਤਿਕਾਰ ਦਿੰਦੇ ਆ, ਜਿਹੜਾ ਮਾਂ ਨੂੰ ਸਤਿਕਾਰ ਦਿੰਦੇ ਆ, ਇਹ ਐਨਵਾਇਰਮੈਂਟ ਨੂੰ ਦਈਏ।
ਜੀ। ਜੀ।
ਹੁਣ ਅਸੀਂ ਆਪਣੇ ਮਾਂ-ਬਾਪ ਨੂੰ ਵੀ ਕਿੰਨਾ ਕੁ ਦਿੰਦੇ ਆ, ਜਿਹੜਾ ਆਪਣੇ ਮਾਂ-ਬਾਪ ਨੂੰ ਨਹੀਂ ਦਿੰਦਾ, ਉਹ ਕੁਦਰਤ ਨੂੰ ਕੀ ਰਿਸਪੈਕਟ ਕਰੂਗਾ?
ਹਾਂਜੀ। ਜੀ।
ਸੋ ਅਸੀਂ ਕੁਦਰਤ ਨਾਲੋਂ ਵੀ ਟੁੱਟਦੇ ਜਾ ਰਹੇ ਹਾਂ, ਮਾਂ-ਬਾਪ ਨਾਲੋਂ ਵੀ ਟੁੱਟਦੇ ਜਾ ਰਹੇ ਹਾਂ, ਤੇ ਹਵਾ ਜਿਹੜੀ ਹੈਗੀ ਆ, ਪਾਣੀ, ਧਰਤੀ ਪ੍ਰਦੂਸ਼ਿਤ ਕਰਕੇ ਆਪ ਹੀ ਆਪਣੀ ਮੌਤ ਸਹੇੜ ਰਹੇ ਹਾਂ।
ਜੀ। ਜੀ।
ਹਵਾ ਨੂੰ ਪ੍ਰਦੂਸ਼ਿਤ ਕਰਕੇ ਆਪ ਹੀ ਬਿਮਾਰ ਹੋ ਰਹੇ ਹਾਂ, ਪਾਣੀ ਨੂੰ ਪ੍ਰਦੂਸ਼ਿਤ ਕਰਕੇ ਪੀ ਕੇ ਆਪ ਬਿਮਾਰ ਹੋ ਰਹੇ ਹਾਂ, ਧਰਤੀ 'ਚ ਜ਼ਹਿਰਾਂ ਪਾ ਕੇ ਮਗਰੋਂ ਉਹੀ ਦੁੱਧ, ਉਹੀ ਉਪਜ ਉਹਦੀ ਖਾ ਕੇ ਫੇਰ ਬਿਮਾਰ ਹੋ ਰਹੇ।
ਜੀ। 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 ਜੀ।
ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ।
ਠੀਕ।
ਜੋ ਅਸੀਂ ਬੀਜ ਰਹੇ ਹਾਂ, ਉਹ ਵੱਢ ਰਹੇ ਹਾਂ।
ਹੂੰ।
ਸਾਨੂੰ ਸੋਚਣਾ ਪਊਗਾ, ਬਾਬੇ ਨਾਨਕ ਦੀ ਸੋਚ ਨੂੰ ਅਪਣਾਉਣਾ ਪਊਗਾ, ਜਿਹਦੇ ਨਾਲ ਖੇਲੇ ਸਗਲ ਜਗਤ। ਸਾਰਾ ਵਿਸ਼ਵ ਗਲੋਬਲ ਵਾਰਮਿੰਗ ਤੋਂ ਬਾਹਰ ਆ ਸਕਦਾ ਜੇ ਬਾਬੇ ਨਾਨਕ ਦੀ ਬਾਣੀ, ਉਹਨਾਂ ਦੇ ਬਚਨ ਮੰਨ ਲਈਏ, ਤੇ ਮੰਨਣ ਨਾਲ ਹੀ ਇਹ, ਅਮਲ ਨਾਲ ਹੀ ਇਹ ਸਾਰਾ ਕੁਝ ਬਦਲ ਸਕਦਾ।
ਮੰਨ ਅਮਲ ਨਾਲ।
ਇਹ ਥੋੜਾ ਅਮਲ ਹੋਇਆ, ਬਾਬੇ ਨਾਨਕ ਨੇ ਕਿਰਪਾ ਕੀਤੀ ਆ, ਤੇ ਅਰਦਾਸ ਕਰਦੇ ਆ ਕਿ ਅਮਲ ਸਾਰੇ ਪੰਜਾਬ ਦੇ ਵਿੱਚ, ਸਾਰੀ ਧਰਤੀ ਤੇ ਦਿਸੇ।
ਜੀ।
ਇਹਦੀ ਇਹਦੇ ਵਾਸਤੇ ਅਰਦਾਸ ਕਰਦੇ ਆ ਗੁਰੂ ਪਾਤਸ਼ਾਹ ਦੇ ਚਰਨਾਂ।